ਪੰਜਾਬ ਦੇ ਪੱਖਾਂ ਦੀ ਗੱਲ ਕਰਨ ਵਾਲੇ ਦੋ ਲੋਕ ਸੁਖਪਾਲ ਸਿੰਘ ਖਹਿਰਾ, ਸਰਦਾਰ ਸਿਮਰਨਜੀਤ ਸਿੰਘ ਮਾਨ, ਉਹ ਦੋਵੇਂ ਇੱਕ ਦੂਜੇ ਦੇ ਖਿਲਾਫ ਖੜ ਗਏ।
ਜੀ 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 ਇਹੀ ਇਹੀ ਦੁਖਾਂਤ ਆ ਨਾ।
ਇਹ ਪੰਜਾਬ ਵਾਸਤੇ ਮੰਦੀ ਖਬਰ ਹੈ।
ਉਹ ਅਗਲਾ ਕਹਿੰਦਾ ਨਹੀਂ ਮੈਂ ਪੰਜਾਬ ਲਈ ਠੀਕ ਹੈ, ਉਹ ਕਹਿੰਦਾ ਉਹ ਵੀ ਠੀਕ ਹੈ, ਨਹੀਂ ਕਹਿੰਦਾ ਮੈਂ ਜ਼ਿਆਦਾ ਠੀਕ ਹਾਂ। ਮਤਲਬ ਉਹ ਗੱਲਾਂ ਨੇ ਨਾ ਇਹ। ਉਹ ਅੱਗੇ ਬੱਸਾਂ ਦੇ ਵਿੱਚ ਵੇਚਦੇ ਹੁੰਦੇ ਸੀ ਨਾ ਕੋਈ ਅੱਖਾਂ ਦੀ ਦਵਾਈ, ਉਹ ਹਾਂ, ਉਹ ਫਿਰ ਇੱਕ ਉਤਰਦਾ ਸੀ ਫਿਰ ਦੂਜਾ ਚੜ੍ਹ ਜਾਂਦਾ ਸੀ, ਹਨਾ।
ਹਾਂਜੀ, ਸੁਰਮਾ।
ਉਹ ਸੁਰਮਾ ਕਹਿੰਦਾ ਸੀ ਨਹੀਂ ਇਹ ਮੇਰਾ ਬਹੁਤ ਵਧੀਆ।
ਹਾਂਜੀ
ਰਾਜਨੀਤੀ ਐ ਹੋ ਗਈ ਹੁਣ ਕਿ ਉਹਦੀ ਵੀ ਵਧੀਆ ਹੋਊਗੀ ਪਰ ਮੈਂ ਬਹੁਤ ਜ਼ਿਆਦਾ ਵਧੀਆ। ਮਤਲਬ ਇਸ ਗੱਲ ਨੂੰ ਕਿ ਵਿਚਾਰਧਾਰਕ ਤੌਰ ਤੇ ਕੋਈ ਆਪਸ ਵਿੱਚ ਦੀ ਉਹਨਾਂ ਦਾ ਸੰਵਾਦ ਹੀ ਨਹੀਂ ਰਚਾਇਆ ਉਹਨਾਂ ਨੇ,
ਹਾਂਜੀ,
ਹਨਾ। ਮਾਨ ਸਾਹਿਬ ਨਾਲ ਖਹਿਰਾ ਸਾਹਿਬ ਨੇ ਕੋਈ ਗੱਲ ਨਹੀਂ ਕੀਤੀ ਹੋਣੀ। ਮਾਨ ਸਾਹਿਬ ਆਖਦੇ ਹੋਣਗੇ ਮੈਂ ਕਿਉਂ ਕਰਾਂ, ਉਵੇਂ ਖਹਿਰਾ ਸਾਹਿਬ ਕਹਿੰਦੇ ਹੋਣੇ ਮੈਂ ਕਿਉਂ ਕਰਾਂ ਗੱਲ। ਉਹ ਉਹ ਇੱਕ ਹੋਰ ਫਲਸਫੇ ਨੂੰ ਲੈ ਕੇ ਲੜ ਰਹੇ ਆ ਚੋਣ, ਉਹ ਇੱਕ ਹੋਰ ਫਲਸਫੇ ਨੂੰ ਲੈ ਕੇ ਲੜ ਰਹੇ ਆ। ਕਹਿ ਦੋਨੇ ਹੀ ਇਹ ਰਹੇ ਨੇ ਕਿ ਅਸੀਂ ਪੰਜਾਬ ਪੱਖੀ ਆ, ਹਨਾ, ਪਰ ਆਪਾਂ ਨੂੰ ਪਤਾ ਇਸ ਗੱਲ ਦਾ। ਇਸ ਕਰਕੇ ਇਹ ਗੱਲਾਂ ਸਾਡੇ ਲਈ ਪ੍ਰੋਬਲਮ ਖੜੀ ਕਰ ਦਿੰਦੀਆਂ ਨੇ, ਲੋਕਾਂ ਲਈ ਪ੍ਰੋਬਲਮ ਖੜੀ ਕਰ ਦਿੰਦੀਆਂ ਨੇ।
ਬਿਲਕੁਲ ਜੀ, ਜਿਹੜੇ ਚੇਤੰਨ ਲੋਕ ਆ
ਉਹਨਾਂ ਨੂੰ ਲੋਕਾਂ ਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕੀ ਕਰੀਏ ਜੀ।
ਕੀ ਕਰੀਏ ਕਿੱਥੇ ਸੁਖਪਾਲ ਸਿੰਘ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ, ਦੋ ਪੰਜਾਬ ਦੀਆਂ ਆਵਾਜ਼ਾਂ ਪਹੁੰਚਦੀਆਂ ਲੋਕ ਸਭਾ ਦੇ ਵਿੱਚ, ਹੁਣ ਇੱਕ ਆਵਾਜ਼ ਹੀ ਜਾਊਗੀ।
ਜੀ, ਜੀ ਬਿਲਕੁਲ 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 ਜੀ, ਨੁਕਸਾਨ ਪੰਜਾਬ ਦਾ ਹੀ ਆ, ਹਮੇਸ਼ਾ ਹੀ ਹੁੰਦਾ ਪੰਜਾਬ ਦਾ।
ਨੁਕਸਾਨ ਤਾਂ ਪੰਜਾਬ ਦਾ ਹੋ ਰਿਹਾ।
ਪਹਿਲਾਂ ਵੀ ਬਹੁਤ ਵਾਰ ਨੁਕਸਾਨ ਹੋਇਆ। ਐ ਅਸੀਂ ਮਤਲਬ ਸਾਡੇ ਕੋਲੇ ਜਿਹੜੇ ਬੰਦੇ ਹੁੰਦੇ ਆ, ਇੱਕ ਤਾਂ ਪਹਿਲੀ ਗੱਲ ਪਹਿਲਾਂ ਹੀ ਬਹੁਤ ਘੱਟ ਨੇ।
ਹਾਂਜੀ,
ਕਿੰਨੇ ਕੁ ਬੰਦੇ ਨੇ ਜਿਹੜੇ ਇੱਥੋਂ ਜਿਤਾ ਕੇ ਭੇਜੀਏ ਅਸੀਂ ਤੇ ਉਹ ਜਾ ਕੇ ਉੱਥੇ ਲੋਕ ਸਭਾ 'ਚ ਉੱਥੇ ਬੋਲ ਸਕਣ। ਅੱਧੀ ਜਨਤਾ ਤਾਂ ਸੌਂ ਕੇ ਹੀ ਮੁੜ ਆਉਂਦੀ ਹੈ, ਹਨਾ। ਜਿਹੜੇ ਬੋਲਦੇ ਨੇ ਉਹਨਾਂ ਨੂੰ ਫਿਰ ਅਸੀਂ ਮਤਲਬ ਉਹ ਉਹ ਗੱਲ ਹੋ ਗਈ ਵੀ ਇਹਦੇ ਨਾਲ ਆਹ ਕੱਟਿਆ ਗਿਆ, ਇਹਦੇ ਨਾਲ ਆਹ ਕੱਟਿਆ ਗਿਆ, ਤਾਂ ਕੱਟੇ ਤਾਂ ਸਾਡੇ ਹੀ ਗਏ ਨਾ, ਬੋਲ ਤਾਂ ਸਾਡੇ ਹੀ ਕੱਟੇ ਗਏ, ਪੰਜਾਬ ਦੀ ਆਵਾਜ਼ ਤਾਂ ਪੰਜਾਬ ਦੀ ਹੋਈ ਕੱਟੀ ਗਈ।
ਹਾਂਜੀ,
ਔਰ ਹੋ ਸਕਦਾ ਕਿ ਇਸ ਜਿਹੜੀ ਇਹ ਇਹਨਾਂ ਦੀ ਲੜਾਈ ਆ ਸੰਗਰੂਰ ਵਾਲੀ ਜਿਹੜੀ, ਹੋ ਸਕਦਾ ਦੋਨੇ ਨਾ ਜਿੱਤਣ, ਦੋਨੇ ਇੱਕ ਦੂਜੇ ਦੀਆਂ ਵੋਟਾਂ ਖਰਾਬ ਕਰ ਦੇਣ,
ਕੋਈ ਤੀਸਰਾ ਹੀ ਫਾਇਦਾ ਲੈ ਜਾਵੇ।
ਕੋਈ ਤੀਜਾ ਹੀ ਫਾਇਦਾ ਲੈ ਜੇ। ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਇੱਕ ਜਾਊਗੀ ਦੋਹਾਂ 'ਚ?
ਇਹ ਤੋਂ ਤਾਂ ਫਿਰ ਵੱਡਾ ਦੁਖਾਂਤ ਹੀ ਕੋਈ ਨਹੀਂ ਪੰਜਾਬ ਦਾ।
ਬਿਲਕੁਲ ਇਹੀ ਤਾਂ ਹੈ, ਦੇਖ ਲਿਓ ਤੁਹਾਡੇ ਸਾਹਮਣੇ ਆ।
ਇਹ ਤਾਂ ਜਿਵੇਂ ਬਚਪਨ 'ਚ ਆਪਾਂ ਕਹਾਣੀ ਪੜ੍ਹਦੇ ਹੁੰਦੇ ਸੀ ਨਾ ਬਿੱਲੀਆਂ ਦੀ ਲੜਾਈ ਦੇ ਵਿੱਚ,
ਹਾਂ ਹਾਂ ਬਿਲਕੁਲ, ਇਸੇ ਗੱਲ ਦਾ ਤਾਂ ਦੁੱਖ ਆ, ਹੋਰ ਕੀ ਗੱਲ ਆ। ਇਹੀ ਤਾਂ ਦੇਖ ਲਓ ਤੁਸੀਂ, ਆਉਣ ਵਾਲੇ ਸਮੇਂ 'ਚ ਕੁਝ ਵੀ ਹੋ ਸਕਦਾ। ਦੋ ਯੋਗ ਬੰਦੇ ਇੱਕ ਦੂਜੇ ਦੇ ਖਿਲਾਫ ਚੋਣ ਲੜ ਰਹੇ ਆ, ਦੋਨੇ ਹਾਰ ਜਾਂਦੇ ਆ, ਕੋਈ ਤੀਜਾ ਬੰਦਾ ਹੀ ਜਿੱਤ ਜਾਂਦਾ।
ਪਹਿਲਾਂ ਹੋ ਚੁੱਕਿਆ ਇੱਕ ਸੀਟ ਦੇ ਉੱਪਰ।
ਹਾਂਜੀ, ਬਿਲਕੁਲ
ਮਜੀਠੀਆ ਤੇ ਸਿੱਧੂ ਆਪਸ ਵਿੱਚ ਹੀ ਖਿੱਚੋਤਾਣੀ ਦੇ ਵਿੱਚ।
ਬਿਲਕੁਲ ਬਿਲਕੁਲ।